ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੁਸੀਂ ਸਾਰੇ ਸੋਚ ਰਹੇ ਹੋਵੋਗੇ ਕਿ ਪਵਨ ਕਿੱਥੇ ਖੜੀ ਹੋਈ ਆ। ਸੋ ਅੱਜ ਤੁਹਾਡੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਦੇਣੇ ਆ ਜੀ। ਮੈਂ ਖੜੀ ਹੋਈ ਆ ਕੈਨੇਡਾ ਦੇ ਸ਼ਹਿਰ ਐਡਮਿੰਟਨ ਦੇ ਵਿੱਚ। ਤੁਸੀਂ ਵੀ ਹਮੇਸ਼ਾ ਹੀ ਵੀਰਪਾਲ ਨੂੰ ਬਹੁਤ ਸਵਾਲ ਕੀਤੇ ਕਿ ਪਵਨ ਕਿੱਥੇ ਚਲੀ ਗਈ ਆ, ਉਹ ਲੋਕ ਗੀਤ ਕਿਉਂ ਨਹੀਂ ਗਾਉਂਦੀ। ਤਾਂ ਮੈਨੂੰ ਵੀ ਲੱਗਦਾ ਕਿ ਅੱਜ, ਮੈਨੂੰ ਲੱਗਦਾ ਸ਼ਾਇਦ ਦੋ ਸਾਲ ਤੋਂ ਬਾਅਦ ਮੈਂ ਲੋਕ ਗੀਤ ਆ ਜਿਹੜੇ ਉਹ ਗਾਉਣ ਲੱਗੀ ਆ ਜਾਂ YouTube ਤੇ ਕੋਈ ਵੀਡੀਓ ਅਪਲੋਡ ਕਰਨ ਲੱਗੀ ਆ। ਤਾਂ ਅੱਜ ਤੁਹਾਡੇ ਸਾਰੇ ਜਿਹੜੇ ਮਨ ਦੇ ਸਵਾਲ ਆ, ਉਹਦੇ ਆਪਾਂ ਜਵਾਬ ਦੇਵਾਂਗੇ ਜੀ। ਇੱਕ ਸਾਲ ਪਹਿਲਾਂ ਮੈਂ ਕੈਨੇਡਾ ਦੇ ਸ਼ਹਿਰ ਐਡਮਿੰਟਨ ਪਹੁੰਚ ਗਈ ਸੀ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੇਰੀ ਸਹੁਰਾ ਫੈਮਿਲੀ ਇੱਥੇ ਰਹਿੰਦੀ ਸੀ। ਸੋ ਲੋਕ ਗੀਤ ਕਿਉਂ ਨਹੀਂ ਗਾਏ ਚੈਨਲ ਤੇ, ਕਿੱਥੇ ਰਹੀ ਪਵਨ? ਤਾਂ ਕਈਆਂ ਨੂੰ ਲੱਗਦਾ ਕਿ ਸ਼ਾਇਦ ਉਹਦੇ ਸਹੁਰੇ ਹੀ ਐਵੇਂ ਦੇ ਮਿਲ ਗਏ ਕਿ ਉਹਨੂੰ ਲੋਕ ਗੀਤ ਗਾਉਣ ਨਹੀਂ ਦਿੰਦੇ। ਸੋ ਇਹੋ ਜਿਹੀ ਕੋਈ ਗੱਲ ਨਹੀਂ ਜੀ, ਬਹੁਤ ਚੰਗਾ ਪਰਿਵਾਰ ਮਿਲਿਆ ਏ। ਜਿਵੇਂ ਵੀਰਪਾਲ ਦੇ ਸਹੁਰੇ ਉਹਨੂੰ ਲੋਕ ਗੀਤਾਂ ਨੂੰ ਬਹੁਤ ਹੁੰਗਾਰਾ ਦਿੰਦੇ ਸੀ, ਸਾਡੇ ਲੋਕ ਗੀਤਾਂ ਨੂੰ, ਉਵੇਂ ਹੀ ਮੇਰਾ ਜਿਹੜਾ ਪਰਿਵਾਰ ਆ ਉਹ ਵੀ ਲੋਕ ਗੀਤਾਂ ਨੂੰ ਬਹੁਤ ਪਿਆਰ ਕਰਦਾ ਏ। ਚੈਨਲ ਤੇ ਕਿਉਂ ਨਹੀਂ ਆਈ, ਕੰਮ ਕਿਉਂ ਨਹੀਂ ਕੀਤਾ? ਬਸ ਕਈ ਵਾਰ ਹਾਲਾਤ ਜਾਂ ਜ਼ਿੰਦਗੀ ਦੇ ਕੁਛ ਉਲਝੇਵੇਂ ਹੁੰਦੇ ਆ ਜਿਨ੍ਹਾਂ ਵਿੱਚ ਆਪਾਂ ਉਲਝ ਜਾਂਦੇ ਆ, ਤਾਂ ਇਵੇਂ ਦਾ ਕੁਛ ਸਮਾਂ ਸੀ। ਬਾਕੀ ਇੱਕ ਸਾਲ ਹੋ ਗਿਆ ਮੈਨੂੰ ਇੱਥੇ ਆਈ ਨੂੰ ਜੀ। ਤਾਂ ਮੈਂ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਜਿੰਨਾ ਆਪਣਾ ਸੱਭਿਆਚਾਰ ਪੰਜਾਬ ਦੇ ਵਿੱਚ ਸਾਂਭਿਆ ਹੋਇਆ, ਤਾਂ ਓਨਾ ਹੀ ਆਪਣਾ ਸੱਭਿਆਚਾਰ ਜਿਹੜਾ ਵਿਦੇਸ਼ਾਂ ਦੇ ਵਿੱਚ ਸਾਂਭਿਆ ਹੋਇਆ ਸਾਡੀਆਂ ਭੈਣਾਂ ਨੇ, ਸਾਡੀਆਂ ਮਾਤਾਵਾਂ ਨੇ। ਕਿਉਂਕਿ ਇੱਕ ਸਾਲ ਦੇ ਵਿੱਚ ਮੈਂ ਇੱਥੇ ਕਾਫੀ ਤੀਆਂ ਦੇ ਮੇਲੇ ਆ ਜਿਹੜੇ ਉਹ ਵੇਖੇ, ਕਾਫੀ ਵਿਆਹ ਵੇਖੇ, ਤਾਂ ਮੈਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ, ਕਿਉਂਕਿ ਉਹ ਸਾਰੇ ਮੈਨੂੰ ਤੇ ਵੀਰਪਾਲ ਨੂੰ ਪਹਿਲਾਂ ਹੀ ਸੁਣਦੇ ਸੀਗਾ। ਤਾਂ ਉਹਨਾਂ ਨੇ ਮੈਨੂੰ ਐਪਰੀਸ਼ੀਏਟ ਕੀਤਾ ਕਿ ਪਵਨ, ਤੂੰ ਵੀ ਲੋਕ ਗੀਤਾਂ ਦਾ ਕੰਮ ਸ਼ੁਰੂ ਇੱਥੇ ਕਰ, ਅਸੀਂ ਤੇਰੇ ਚੈਨਲ ਤੇ ਗਾਉਣਾ ਚਾਹੁੰਦੇ ਆ। ਤਾਂ ਉਹਨਾਂ ਸਾਰਿਆਂ ਨੇ ਮੈਨੂੰ ਪ੍ਰੇਰਿਤ ਕੀਤਾ, ਤਾਂ ਉਸ ਦੇ ਨਾਲ ਹੀ ਮੈਂ ਇੱਥੇ ਲੋਕ ਗੀਤਾਂ ਦਾ ਇੱਕ ਚੈਨਲ ਸ਼ੁਰੂ ਕਰ ਰਹੀ ਹਾਂ, ਜਿਹਦੇ ਤੇ ਆਪਾਂ ਲੋਕ ਗੀਤ ਪਾਇਆ ਕਰਾਂਗੇ। ਜੋ ਵੀ ਵਿਆਹ ਦੀਆਂ ਰਸਮਾਂ ਹੋਣਗੀਆਂ, ਜੋ ਮੇਰੀਆਂ ਭੈਣਾਂ ਲੋਕ ਗੀਤ ਗਾਉਣਾ ਚਾਹੁਣਗੀਆਂ, ਆਪਾਂ ਸਾਰਿਆਂ ਦਾ ਜਿਹੜਾ ਅੰਦਰ ਵਸਿਆ ਹੋਇਆ ਟੈਲੈਂਟ ਆ ਉਹਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਾਂਗੇ। ਵੀਰਪਾਲ ਉੱਥੇ ਕੰਮ ਕਰ ਰਹੀ ਹੈ ਜੀ, ਮੈਂ ਇੱਥੇ ਕੰਮ ਕਰ ਰਹੀ ਹਾਂ, ਤਾਂ ਅੱਗੇ ਜਦੋਂ ਸਬੱਬ ਮਿਲਿਆ ਤਾਂ ਇਕੱਠੇ ਜ਼ਰੂਰ ਹੋਵਾਂਗੇ ਪ੍ਰਮਾਤਮਾ ਦੀ ਮਿਹਰ ਨਾਲ। ਸੋ ਮੈਂ ਇੱਥੇ ਮਹਿਸੂਸ ਕੀਤਾ ਕਿ ਸਾਡੀਆਂ ਬਹੁਤ ਸਾਰੀਆਂ ਭੈਣਾਂ ਏ ਜਿਨ੍ਹਾਂ ਦੇ ਅੰਦਰ ਲੋਕ ਗੀਤ ਵਸੇ ਹੋਏ ਆ, ਬਹੁਤ ਸਾਰੀਆਂ ਮਾਤਾਵਾਂ ਏ ਜਿਨ੍ਹਾਂ ਦੇ ਅੰਦਰ ਲੋਕ ਗੀਤ, ਲੋਕ ਬੋਲੀਆਂ ਵਸੀਆਂ ਹੋਈਆਂ। ਤਾਂ ਇਸ ਚੈਨਲ ਦੇ ਜ਼ਰੀਏ ਆਪਾਂ ਜਿਹੜਾ ਉਹਨਾਂ ਦਾ ਅੰਦਰ ਛੁਪੇ ਹੋਏ ਲੋਕ ਗੀਤ ਆ ਉਹਨਾਂ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਾਂਗੇ। ਇਸ ਚੈਨਲ ਤੇ ਮੈਂ ਵੀ ਲੋਕ ਗੀਤ ਪਾਉਂਦੀ ਰਹੂੰਗੀ, ਤਾਂ ਮੇਰੀਆਂ ਭੈਣਾਂ ਜਿੰਨੀਆਂ ਵੀ ਲੋਕ ਗੀਤ ਗਾਉਣੀਆਂ ਗਾਉਣਾ ਚਾਹੁੰਦੀਆਂ ਏ, ਠੀਕ ਆ, ਮੇਰੇ ਨਾਲ ਵੀਡੀਓ ਪਾਉਣਾ ਚਾਹੁੰਦੀਆਂ ਜਾਂ ਆਪਦੀਆਂ ਵੀਡੀਓ ਉਹ ਬਣਾਉਣਾ ਚਾਹੁੰਦੀਆਂ, ਤਾਂ ਆਪਾਂ ਉਹਨਾਂ ਦੀਆਂ ਜਿਹੜੀਆਂ ਵੀਡੀਓ ਆ ਉਹ ਤੁਹਾਡੇ ਰੂਬਰੂ ਜ਼ਰੂਰ ਕਰਾਂਗੇ। ਸੋ ਜਿਵੇਂ ਤੁਸੀਂ ਸ਼ੁਰੂ ਤੋਂ ਮੈਨੂੰ ਤੇ ਵੀਰਪਾਲ ਨੂੰ ਪਿਆਰ ਦਿੱਤਾ ਜੀ, ਇਵੇਂ ਹੀ ਪਿਆਰ ਕਰਦੇ ਰਹੋ। ਤਾਂ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਸਾ ਹੋਰ ਵੀ ਤੁਹਾਡੇ ਕੋਈ ਸਵਾਲ ਹੋਏ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਲਿਖ ਸਕਦੇ ਹੋ, ਆਪਾਂ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੇ। ਤੇ ਹੁਣ ਨਵੇਂ-ਨਵੇਂ ਲੋਕ ਗੀਤ, ਨਵੀਆਂ-ਨਵੀਆਂ ਵੀਡੀਓ ਆ ਜਿਹੜੀਆਂ ਤੁਹਾਡੇ ਰੂਬਰੂ ਕਰਨ ਦੀ ਕੋਸ਼ਿਸ਼ ਕਰਾਂਗੇ।
ਇੰਨਾ ਪਿਆਰ ਦੇਣ ਲਈ, ਇੰਨਾ ਸਤਿਕਾਰ ਕਰਨ ਲਈ, ਇੰਨਾ ਮੈਨੂੰ ਯਾਦ ਕਰਨ ਲਈ, ਕਿਉਂਕਿ ਮੈਂ ਕਾਫੀ ਲੰਮੇ ਸਮੇਂ ਬਾਅਦ ਆਈ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹਮੇਸ਼ਾ ਤੁਹਾਡੇ ਨਾਲ ਜੁੜੇ ਰਵਾਂਗੇ ਤੇ ਹਮੇਸ਼ਾ ਲੋਕ ਗੀਤਾਂ ਦੀ, ਪੰਜਾਬੀ ਸੱਭਿਆਚਾਰ ਦੀ ਜਿਹੜੀ ਸੇਵਾ ਉਹ ਕਰਦੇ ਰਵਾਂਗੇ। ਐਵੇਂ ਹੀ ਪਿਆਰ ਦਿੰਦੇ ਰਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।